ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅਠਾਰਾਂ ਸੌ ਦੇ ਵਿੱਚ ਬਹੁਤ ਹੀ ਪਿਆਰਾ ਪਿਓਰ ਲਾਈਨਨ ਦਾ ਸੂਟ ਆਏ ਨੇ। ਰੰਗ ਇਹਦੇ ਵਿੱਚ ਪਹਿਲਾਂ ਇੱਕ ਹੀ ਆਇਆ ਸੀ, ਪਰ ਹੁਣ ਇਹਦੇ ਵਿੱਚ ਰੰਗ ਹੋਰ ਅਪਡੇਟ ਕਰ ਦਿੱਤੇ ਗਏ ਨੇ। ਕਢਾਈ ਬਹੁਤ ਪਿਆਰੀ ਹੋਈ ਹੈ, ਦੁਪੱਟਾ ਬਹੁਤ ਸੋਹਣਾ, ਬਾਟਮ ਪਲੇਨ ਆਏਗਾ। ਪਿਓਰ ਲਾਈਨਨ ਕਾਟਨ ਦਾ, ਸ਼ੈਂਟੂਨ ਦਾ ਬਾਟਮ ਹੈ। ਅਠਾਰਾਂ ਸੌ ਰੁਪਏ ਦਾ ਰੇਟ ਹੈ। ਪਾਰਟੀ ਵੇਅਰ ਕਲੈਕਸ਼ਨ ਹੈ, ਸਮਰ ਸਪੈਸ਼ਲ ਹੈ, ਗਰਮੀਆਂ ਲਈ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦਾ ਫੈਬਰਿਕ ਹੈ। ਪੈਚ ਵਰਕ ਬੜਾ ਵਧੀਆ ਹੋਇਆ, ਜਿਹੜਾ ਕਿ ਸ਼ਰਟ ਦੇ ਫਰੰਟ ਤੇ ਹੈ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਹੀ ਜਿੰਨੇ ਵੀ ਐਡ ਕੀਤੇ ਨੇ, ਬਹੁਤ ਹੀ ਮੈਂ ਵਧੀਆ ਤੇ ਡਿਜ਼ਾਈਨਰ ਜੀ ਲੁੱਕ ਵਾਲੇ ਲੈ ਕੇ ਆਈ ਹਾਂ। ਬਾਕੀ ਇਹਨਾਂ ਬਾਰੇ ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਵਿੱਚ ਜੋ ਵੀ ਜਾਣਨਾ ਚਾਹੁੰਦੇ ਹੋ। ਇਹ ਪੰਜ ਮੀਟਰ ਦਾ ਪਿਓਰ ਜਾਮ ਕਾਟਨ ਦਾ ਐਸ ਕੇ ਮਿਲਸ ਵੱਲੋਂ ਆਇਆ ਹੈ ਤੇ ਬੜਾ ਹੀ ਪਿਆਰਾ ਥ੍ਰੈਡ ਵਰਕ ਹੋਇਆ ਸ਼ਰਟ ਤੇ ਫਰੰਟ ਤੇ, ਦੁਪੱਟੇ ਤੇ ਵੀ ਸੇਮ ਥ੍ਰੈਡ ਵਰਕ ਹੋਇਆ, ਹੈਂਡ ਵਰਕ ਵੀ ਹੈ ਨਾਲ ਸ਼ਰਟ ਤੇ। ਪੰਜ ਮੀਟਰ ਦਾ ਸੂਟ ਹੈ, ਬਾਟਮ ਨਾਲ ਤੁਹਾਨੂੰ ਕੱਟ ਨਿਕਲੇਗਾ ਪਲੇਨ ਦਾ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ ਕੋਟਾ ਡੋਰੀਆ ਵਿੱਚ ਆਉਂਦੀਆਂ ਨੇ ਤੇ ਹਮੇਸ਼ਾ ਹੀ ਇਹ ਕਲੈਕਸ਼ਨਾਂ ਬਹੁਤ ਟ੍ਰੈਂਡ ਕਰਦੀਆਂ ਨੇ। ਅੱਠ ਸੌ ਚਾਲੀ ਰੁਪਏ ਦਾ ਰੇਟ ਹੈ। ਕਾਟਨ ਕੋਟਾ ਦਾ ਸ਼ਰਟ ਢਾਈ ਮੀਟਰ ਦੀ ਹੈਵੀ ਐਮਬ੍ਰੋਇਡਰੀ ਹੋਈ ਹੈ। ਦੁਪੱਟਾ ਕੋਟਾ ਡੋਰੀਆ ਦਾ ਢਾਈ ਮੀਟਰ ਦਾ ਆਲ ਓਵਰ ਹੈਵੀ ਐਮਬ੍ਰੋਇਡਰੀ ਹੈ। ਬਾਟਮ ਜਿਹੜਾ ਆਏਗਾ ਉਹ ਤੁਹਾਨੂੰ ਦੋ ਮੀਟਰ ਦਾ ਪਰ ਵੱਡੇ ਪਰ ਦਾ ਮਿਲੇਗਾ, ਉਹ ਹੈਗਾ ਚਿਕਨਕਾਰੀ ਵਰਕ ਵਾਲਾ, ਕੱਟ ਵਰਕ ਦੇ ਨਾਲ ਆਏਗਾ ਕਾਟਨ ਦਾ। ਅੱਠ ਸੌ ਚਾਲੀ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਉਹ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਰੇਟ ਇੱਥੇ ਮੈਂ ਮੋਸਟਲੀ ਕੋਸ਼ਿਸ਼ ਕਰਦੀ ਹਾਂ ਕਿ ਕਲੈਕਸ਼ਨਾਂ ਦੱਸਦੀ ਹਾਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਪੁੱਛ ਲੈਣਾ। ਜੋ ਵੀ ਰੇਟ ਦੱਸਦੀ ਹਾਂ ਉਹੀ ਫਾਈਨਲ ਪ੍ਰਾਈਸ ਹੁੰਦਾ, ਉਸ ਤੋਂ ਇਲਾਵਾ ਕੁਛ ਵੀ ਈਵਨ ਕਿ ਕੋਈ ਇੱਕ ਈਵਨ ਕਿ ਵਨ ਰੁਪੀਸ ਵੀ ਐਕਸਟਰਾ ਨਹੀਂ ਲੱਗਦੇ। ਜੋ ਵੀ ਰੇਟ ਦੱਸਾਂਗੀ, ਜਿੰਨਾ ਦਾ ਵੀ ਦੱਸ ਪਾਵਾਂਗੀ, ਉਹ ਉਹੀ ਰੇਟ ਹੋਏਗਾ ਜੋ ਇੱਥੇ ਦੱਸਦੀ ਹਾਂ। ਵਿਆਹਾਂ ਸ਼ਾਦੀਆਂ 'ਤੇ ਪਾਉਣ ਲਈ ਜੋਰਜੱਟ ਦਾ ਫੈਬਰਿਕ ਬੜਾ ਟਰੈਂਡ ਕਰਦਾ। ਜੋਰਜੱਟ ਦੀ ਸ਼ਰਟ ਢਾਈ ਮੀਟਰ ਦੀ, ਜੋਰਜੱਟ ਦਾ ਬਾਟਮ, ਜੋਰਜੱਟ ਦਾ ਦੁਪੱਟਾ। ਬਾਟਮ ਤੁਹਾਨੂੰ ਪਲੇਨ ਮਿਲੇਗਾ, ਦੁਪੱਟਾ ਵੀ ਆਲ ਓਵਰ ਪਲੇਨ ਹੈ। ਸਾਈਡ 'ਤੇ ਵਾਈਟ ਕਲਰ ਦੀ ਲੈਸ ਲੱਗੀ ਹੈ ਫੋਰ ਸਾਈਡ 'ਤੇ। ਜਿਹੜੀ ਸ਼ਰਟ ਹੈ ਉਹ ਪ੍ਰਿੰਟਡ ਹੈ, ਡਿਜੀਟਲ ਪ੍ਰਿੰਟ ਵਾਲੀ ਹੈ, ਪਰ ਫਰੰਟ 'ਤੇ ਤੁਹਾਨੂੰ ਵਾਈਟ ਲੈਸ ਲੱਗੀ ਮਿਲੇਗੀ, ਘੇਰੇ 'ਤੇ ਤੁਹਾਨੂੰ Organza ਦੀ ਲੈਸ ਲੱਗੀ ਮਿਲੇਗੀ। ਸਾਢੇ ਛੇ ਸੌ ਰੁਪਈਆ ਇਹਦਾ ਰੇਟ ਹੈ। ਰੰਗ ਇਹਦੇ ਵਿੱਚ ਕਾਫੀ ਨੇ, ਰੰਗਾਂ ਦੀ ਕੋਈ ਕਮੀ ਨਹੀਂ ਹੈ। ਰੰਗ ਇਹਦੇ ਵਿੱਚ ਲਗਭਗ ਵੀਹ ਆਉਣਗੇ। ਸਾਢੇ ਛੇ ਸੌ ਵਿੱਚ ਤੁਹਾਨੂੰ ਇਹ ਵਾਲਾ ਜਿਹੜਾ ਸੂਟ ਮਿਲ ਜੇਗਾ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਬਾਟਮ ਇਹਦਾ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ ਡਿਜੀਟਲ ਪ੍ਰਿੰਟ ਦੇ ਨਾਲ, ਦੁਪੱਟਾ ਪਲੇਨ ਆਏਗਾ, ਸਾਈਡ 'ਤੇ ਵਾਈਟ ਕਲਰ ਦੀ ਲੈਸ ਲੱਗੀ ਹੈ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਸੂਟ ਬਾਈ ਕਰਨਾ ਜਾਂ ਹੋਰ ਕੁਛ ਵੀ ਸਟੇਟਸ ਵੇਖਣਾ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰੇਗਾ। ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਗਰੁੱਪ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਪੋਸਟ ਆ ਜਾਇਆ ਕਰਨਗੀਆਂ। ਜੇਕਰ ਚੈਨਲ 'ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਰਾਈਟ ਸਾਈਡ 'ਤੇ ਬੈਲ ਆਈਕਨ ਬਟਨ ਨੂੰ ਵੀ ਪ੍ਰੈਸ ਕਰ ਦੇਣਾ ਤਾਂ ਕਿ ਤੇ ਨਾਲ ਨੋਟੀਫਿਕੇਸ਼ਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.